ਰੋਪੜ ਪੁਲਿਸ ਵੱਲੋਂ ਪਿਛਲੇ ਕੁਝ ਸਮੇਂ ਦੌਰਾਨ ਜ਼ਿਲ੍ਹਾ ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਪੈਂਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ ਵਿੱਚੋਂ ਰਾਤ ਸਮੇਂ ਸੈਲਰਾਂ, ਗਡਾਊਨਾਂ, ਫੈਕਟਰੀਆਂ ਦੇ ਚੌਕੀਦਾਰਾਂ ਦੀ ਕੁੱਟਮਾਰ ਕਰਕੇ ਬੰਨ੍ਹ ਕੇ ਲੁੱਟਾਂ ਖੋਹਾਂ, ਡਕੈਤੀਆਂ ਕਰਨ ਵਾਲੇ ਅਤੇ ਰਾਤ ਸਮੇਂ ਬੰਦ ਪਏ ਸੈਲਰਾਂ, ਗੋਡਾਊਨਾਂ, ਫੈਕਟਰੀਆਂ ਵਿੱਚ ਪਾੜ ਸੰਨ੍ਹ ਲਾ ਕੇ ਚੋਰੀਆਂ ਕਰਨ ਵਾਲੇ ਗੈਂਗ ਦੇ 6 ਮੈਂਬਰਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜਦਕਿ 3 ਮੈਂਬਰ ਹਨੇਰੇ ਦਾ ਫਾਇਦਾ ਉਠਾ ਕੇ ਭੱਜਣ ਦੇ ਵਿੱਚ ਫਰਾਰ ਹੋ ਗਏ ਦੱਸੇ ਜਾ ਰਹੇ ਨੇ। ਇਸ ਬਾਬਤ ਪੁਲਿਸ ਲਾਈਨ ਰੂਪਨਗਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਐਸਪੀਡੀ ਮਨਵਿੰਦਰ ਵੀਰ ਸਿੰਘ ਨੇ ਦੱਸਿਆ ਹੈ ਕਿ ਇਹਨਾਂ ਆਰੋਪੀਆਂ ਵੱਲੋਂ ਹੁਣ ਤੱਕ 50 ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ।
ਇਹ ਜਿਹੜੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਜਿਵੇਂ ਕਿ ਨਸ਼ਾ ਮੁਕਤ ਅਤੇ ਕ੍ਰਾਈਮ ਨੂੰ ਪੰਜਾਬ 'ਚੋਂ ਖਤਮ ਕਰਨ ਲਈ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਸੰਬੰਧ ਵਿੱਚ ਐਸਐਸਪੀ ਰੂਪਨਗਰ ਸ਼੍ਰੀ ਸੰਜੀਵ ਗਰਗ ਵੱਲੋਂ ਜਿਹੜੀ ਪਾਰਟੀਆਂ ਕ੍ਰਾਈਮ ਨੂੰ ਰੋਕਣ ਲਈ ਚਲਾਈ, ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਆ, ਜਿਹਦੇ ਵਿੱਚ ਕੱਲ੍ਹ ਇੱਕ ਮੁਕੱਦਮਾ ਜਿਹੜਾ ਹੈਗਾ 46 ਨੰਬਰ ਸਦਰ ਮੋਰਿੰਡੇ ਦਰਜ ਹੋਇਆ ਵਾ, ਜਿਹਦੇ ਵਿੱਚ ਇੱਕ ਗੈਂਗ ਜਿਹੜਾ ਹੈਗਾ ਲੋਕਾਂ ਨੂੰ ਉਹਨਾਂ ਨੂੰ ਬੰਨ੍ਹ ਕੇ ਉੱਥੇ ਸ਼ੈਲਰ ਦੇ ਵਿੱਚ ਜਿਹੜੇ ਆ ਚੋਰੀਆਂ ਕਰਦੇ, ਲੋਹੇ ਦੀਆਂ ਹੋਰ ਬੰਦ ਫੈਕਟਰੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚੋਂ ਜਾਂ ਸਰਵਿਸ ਸਟੇਸ਼ਨ ਆ, ਕੋਈ ਵੈਲਡਿੰਗ ਦੀਆਂ ਦੁਕਾਨਾਂ, ਉੱਥੇ ਉਹ ਵਾਰਦਾਤਾਂ ਕਰਦੇ ਸੀ। ਵਾਰਦਾਤ ਕਰਨ ਦਾ ਉਹਨਾਂ ਦਾ ਤਰੀਕਾ ਇਹ ਸੀਗਾ ਵੀ ਜਿਵੇਂ ਸਵੇਰੇ ਉਹ ਸ਼ੈਲਰ ਵਗੈਰਾ ਦੇ ਬਾਹਰ ਜਿਹੜੇ ਹੈਗੇ ਆ ਉਹ ਕਬਾੜੀਏ ਦਾ ਜਿੱਦਾਂ ਸਮਾਨ ਚੱਕਣ ਲਈ ਰੈਕੀ ਕਰ ਜਾਂਦੇ ਸੀ ਅਤੇ ਰਾਤ ਨੂੰ ਸਮੇਤ ਸਾਰੇ ਜਿਹੜੀ ਪਾਰਟੀ ਆ, 9 ਮੈਂਬਰ ਹੈਗੇ ਇਸ ਗੈਂਗ ਦੇ, ਜਿਨ੍ਹਾਂ ਨੇ ਰੂਪਨਗਰ ਜ਼ਿਲ੍ਹੇ ਦੇ ਵਿੱਚ ਅਤੇ ਨਾਲ ਦੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਔਰ ਮੋਹਾਲੀ ਦੇ ਵਿੱਚ ਕਰੀਬ 50 ਤੋਂ ਵੱਧ ਵਾਰਦਾਤਾਂ ਜਿਹੜੀਆਂ ਕੀਤੀਆਂ ਹੈਗੀਆਂ।
ਕਿੰਨਾ ਕੁ ਸਮਾਨ ਇਹਨਾਂ ਕੋਲ ਰਿਕਵਰ ਹੋਇਆ ਤੇ ਕਿੰਨੀਆਂ ਕੁ ਵਾਰਦਾਤਾਂ ਦਾ ਵਿੱਚ ਕਿੰਨੇ ਕੁ ਦਾ ਜਿਹੜਾ ਸਮਾਨ ਹੈ ਜਿਹੜਾ ਇਹਨਾਂ ਨੇ ਚੋਰੀ ਕਰਦੇ ਰਹੇ?
ਇਹ ਜਿਹੜਾ ਅਸੀਂ ਮੁਕੱਦਮਾ ਕੱਲ੍ਹ ਸ਼ਾਮ ਨੂੰ ਜਦੋਂ ਸਾਡੇ ਕੋਲ ਸੀਕਰੇਟ ਇਨਫੋਰਮੇਸ਼ਨ ਆਈ ਆ, ਉਸ ਬਿਹਾਫ 'ਤੇ ਮੁਕੱਦਮਾ ਦਰਜ ਕਰਕੇ ਜਦੋਂ ਇਮੀਡੀਏਟ ਅਸੀਂ ਉੱਥੇ ਰੇਡ ਕੀਤਾ ਆਪਣੀਆਂ ਪਾਰਟੀਆਂ ਬਣਾ ਕੇ, ਤਾਂ ਸਾਨੂੰ ਉੱਥੇ 6 ਮੈਂਬਰ ਜਿਹੜੇ ਸੀਗੇ ਉਹ ਅਰੈਸਟ ਹੋ ਗਏ। 3 ਜਿਹੜੇ ਮੈਂਬਰ ਆ ਉਹ ਰਾਤ ਦਾ ਹਨੇਰੇ ਕਰਕੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ, ਜਿਨ੍ਹਾਂ ਕੋਲੋਂ ਸਾਨੂੰ ਕੋਈ 4 ਟਕੂਏ, 2 ਰਾਡਾਂ, ਇੱਕ ਫੋਰ ਵੀਲਰ ਜਿਹੜਾ ਛੋਟਾ ਹਾਥੀ ਜਿਹਨੂੰ ਕਹਿੰਦੇ ਆ, ਉਹ ਬਰਾਮਦ ਹੋਇਆ। ਉਸ ਤੋਂ ਬਾਅਦ ਹੁਣ ਅਸੀਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਹੋਰ ਜਿਹੜੀਆਂ ਚੀਜ਼ਾਂ ਉਹ ਸਾਹਮਣੇ ਆਉਣਗੀਆਂ।
ਸਰ, ਇਹਨਾਂ 'ਚ ਕਿੰਨਿਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਕ੍ਰਿਮੀਨਲ ਬੈਕਗ੍ਰਾਉਂਡ ਲਈ ਜਿਹੜੇ ਬੰਦੇ ਹੈਗੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। 3 ਬੰਦੇ ਤਾਂ ਮੇਨ ਹੈਗੇ ਆ ਜਿਹੜੇ ਜ਼ਿਆਦਾ ਕ੍ਰਾਈਮ 'ਚ ਆਲਰੇਡੀ ਪਹਿਲਾਂ Involved ਹੈਗੇ ਆ।
ਤੇ ਸਰ, ਇਹ ਕੀ ਕਰਦੇ ਸਨ ਜਦੋਂ ਇਹ ਚੋਰੀ ਕਰਦੇ ਸੀ? ਉਸ ਸਮਾਨ ਨੂੰ ਕਿੱਥੇ ਵੇਚਦੇ ਸਨ ਤੇ ਕੀ ਮੋਡਸ ਆਪਰੈਂਡੀ ਕੀ ਹੁੰਦਾ ਸੀ ਸਮਾਨ ਦੇ ਪੈਸੇ ਨਾਲ ਕੀ ਕਰਦੇ ਸੀ?
ਇਹਦੇ ਜਿਹੜਾ ਹੈਗਾ, ਜਦੋਂ ਇਹ ਸਮਾਨ ਚੋਰੀ ਕਰਦੇ, ਜਿੱਥੇ ਵੇਚਦੇ ਹੈਗੇ ਆ, ਉਹ ਹੁਣ ਅੱਗੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਸੀਂ ਮਾਨਯੋਗ ਕੋਰਟ ਦੇ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਇਹਨਾਂ ਦੀ ਅੱਗੇ ਇਨਵੈਸਟੀਗੇਸ਼ਨ, ਫਰਦਰ ਇਨਵੈਸਟੀਗੇਸ਼ਨ ਕਰਕੇ ਜਿਹੜੀ ਉਹ ਰਿਕਵਰੀ ਕਰਾਂਗੇ।
ਇਹਨਾਂ ਦੇ ਵਿੱਚ ਕੋਈ ਇੱਦਾਂ ਦਾ ਬੰਦਾ ਤਾਂ ਹੈਗਾ ਵੀ ਜਿਹੜਾ ਸਮਾਨ ਜਿਹੜਾ ਆਪ ਕੰਮ ਕਰਦਾ ਹੈ, ਕਾਰੋਬਾਰ ਕਰਦਾ ਹੈ, ਸਮਾਨ ਆਪ ਸੇਲ ਪਰਚੇਸ ਕਰਨ ਦਾ ਕਾਰੋਬਾਰ ਕਰਦਾ ਹੈ?
ਇਹਨਾਂ ਦੇ ਵਿੱਚ ਜਿਹੜੇ ਹੈਗੇ ਆ, ਦੇਖੋ, ਇਹ ਸਾਰਾ ਗੈਂਗ ਜਿਹੜਾ ਹੈਗਾ, ਇਹ ਕਾਫੀ ਵਾਰਦਾਤਾਂ ਨੇ ਕਰ ਰਹੇ ਆ। ਹੁਣ ਅਸੀਂ ਉਹ ਇਕੱਲੇ ਇਕੱਲੇ ਤੋਂ ਜਦੋਂ ਪੁੱਛਗਿੱਛ ਕਰਾਂਗੇ ਤਾਂ ਉਹ ਕਲੀਅਰ ਹੋਊਗਾ ਵੀ ਕਿਹੜੇ ਬੰਦੇ ਹੈਗੇ, ਕਿੱਦਾਂ ਹੈਗੇ।
ਕਿੰਨੇ ਕੇਸ ਜਿਹੜੇ ਆ ਮੰਨੇ ਹੁਣ ਤੱਕ ਇੱਦਾਂ ਦੇ ਜਿਹੜੇ ਕੀਤੇ ਹੈਗੇ ਉਹਨਾਂ ਨੇ?
ਇਹਨਾਂ ਨੇ ਕਰੀਬ 50 ਤੋਂ ਵੱਧ ਕੇਸ ਹੈਗੇ ਆ ਜਿਹੜੇ ਨਾਲ ਦੇ ਡਿਸਟ੍ਰਿਕਾਂ ਦੇ ਵਿੱਚ ਤਾਂ ਰੂਪਨਗਰ ਦੇ ਵਿੱਚ ਵਾਰਦਾਤਾਂ ਕੀਤੀਆਂ ਹੈਗੀਆਂ।
ਘਰਾਂ ਵਿੱਚ ਵੀ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਸੀ ਸਰ?
ਘਰ ਵੀ ਜਿਹੜੇ ਹੈਗੇ ਆ, ਰੈਕੀ ਕਰ ਲੈਂਦੇ ਆ। ਜਿਹੜੇ ਘਰ ਕੁਛ ਇਹਨਾਂ ਨੂੰ ਬੰਦ ਮਿਲਦੇ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ। ਜ਼ਿਆਦਾਤਰ ਤਾਂ ਇਹ ਜਿਹੜੇ ਸ਼ੈਲਰ ਆ, ਬੰਦ ਫੈਕਟਰੀਆਂ, ਜਿੱਥੇ ਕੋਈ ਇੱਕ ਚੌਂਕੀਦਾਰ ਕੋਈ ਰੱਖਿਆ ਹੁੰਦਾ, ਉਹਨੂੰ ਬੰਨ੍ਹ ਕੇ ਉੱਥੋਂ ਜਿਹੜਾ ਇਹ ਸਮਾਨ ਲੈ ਕੇ ਜਾਂਦੇ।